ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਇੱਕ ਬਿਮਾਰੀ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ। ਅੱਜ ਪੰਜਾਬ ਦੇ ਵਿੱਚ ਤੁਸੀਂ ਦਸ ਸਾਲ ਪੁਰਾਣੀ ਬਿਮਾਰੀ ਠੀਕ ਕਰਨੀ ਹੋਵੇ, ਸ਼ੂਗਰ ਦੇ ਮਰੀਜ਼ ਨੂੰ ਠੀਕ ਕਰਨਾ ਹੋਵੇ, ਹਰਨੀਆਂ ਦੀ ਬਿਮਾਰੀ ਤੇ ਇੱਥੋਂ ਤੱਕ ਕਿ ਮਰੇ ਹੋਏ ਵਿਅਕਤੀ ਨੂੰ ਜਿੰਦਾ ਕਰਨਾ ਹੋਵੇ, ਤਾਂ ਵੀ ਇਹ ਲੋਕ ਦੋ ਮਿੰਟ ਵਿੱਚ ਕਰ ਦਿੰਦੇ ਨੇ। ਅੱਜ ਪੰਜਾਬ ਵਿੱਚ ਇਹਨਾਂ ਦੀਆਂ ਸਭਾ ਲਗਾਈਆਂ ਜਾ ਰਹੀਆਂ ਨੇ ਤੇ ਜਿੱਥੇ ਹਜ਼ਾਰਾਂ ਸਿੱਖ christianity ਦੇ ਵਿੱਚ ਕਨਵਰਟ ਹੋ ਰਹੇ ਨੇ। ਸਿੱਖ ਧਰਮ ਇੱਕ ਅਜਿਹਾ ਧਰਮ ਹੈ ਜਿੱਥੇ ਕਈ ਗੁਰੂਆਂ ਨੇ ਇਨਸਾਨੀਅਤ ਦੇ ਲਈ ਆਪਣਾ ਬਲੀਦਾਨ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਨੇ ਆਪਣੀ ਜਾਨ ਦੇ ਦਿੱਤੀ ਸੀ, ਪਰ ਆਪਣਾ ਧਰਮ ਨਹੀਂ ਬਦਲਿਆ ਸੀ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਅੱਜ ਪੰਜਾਬ ਦੀ ਦਸ ਪਰਸੈਂਟ ਪਾਪੂਲੇਸ਼ਨ christian ਬਣ ਚੁੱਕੀ ਹੈ। ਪੰਜਾਬ ਦੇ ਕੁਝ ਜ਼ਿਲ੍ਹੇ ਜਿਵੇਂ ਕਿ ਮਾਝਾ ਏਰੀਆ, ਜਿੱਥੋਂ ਦੇ ਤਰਨਤਾਰਨ, ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਲੋਕ christian ਬਣ ਚੁੱਕੇ ਨੇ। ਮਾਝੇ ਦੇ ਕੁਝ ਅਜਿਹੇ ਪਿੰਡ ਨੇ ਜਿੱਥੋਂ ਦੀ ਸੱਤਰ ਪਰਸੈਂਟ ਆਬਾਦੀ ਕਨਵਰਟ ਹੋ ਕੇ christian ਬਣ ਚੁੱਕੀ ਹੈ। ਤੁਸੀਂ ਦੇਖਦੇ ਹੋਵੋਗੇ ਕਿ ਪੰਜਾਬੀ ਮੂਵੀ ਜਾਂ ਗਾਣਿਆਂ ਵਿੱਚ christian ਧਰਮ ਨੂੰ ਪ੍ਰਮੋਟ ਕੀਤਾ ਜਾ ਰਿਹਾ। ਜੇਕਰ ਸਿੱਖ ਹਜ਼ਾਰਾਂ ਦੀ ਗਿਣਤੀ ਵਿੱਚ christian ਬਣ ਰਹੇ ਨੇ ਤਾਂ ਇਹ ਕੋਈ ਆਮ ਇਤਫਾਕ ਨਹੀਂ ਹੈ। ਇਹ ਇੱਕ ਨੈਕਸਸ ਹੈ ਜੋ ਕਿ ਬਹੁਤ ਜ਼ਿਆਦਾ ਮਜ਼ਬੂਤੀ ਨਾਲ ਕੰਮ ਕਰ ਰਿਹਾ। ਇਹ ਸਿੱਖਾਂ ਨੂੰ ਮਜਬੂਰੀ ਬਸ ਆਪਣੇ ਵਿੱਚ ਕਨਵਰਟ ਕਰਵਾ ਰਹੇ ਨੇ ਤੇ ਜਿਹੜੇ ਤਰੀਕੇ ਵਰਤ ਰਹੇ ਨੇ ਉਹ ਬਹੁਤ ਸ਼ੌਕਿੰਗ ਨੇ। ਹੁਣ ਸਵਾਲ ਇਹ ਹੈ ਕਿ ਇੰਨੇ ਵੱਡੇ ਪੱਧਰ 'ਤੇ ਜਿਹੜਾ ਕੰਮ ਹੋ ਰਿਹਾ ਹੈ ਉਸ ਲਈ ਪੈਸਾ ਕਿੱਥੋਂ ਆ ਰਿਹਾ? ਅਸੀਂ ਇੱਥੇ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਰਹੇ। ਕੋਈ ਵੀ ਬੰਦਾ ਕਿਸੇ ਧਰਮ ਵਿੱਚ ਜਾ ਸਕਦਾ ਹੈ। ਇੰਡੀਆ ਦੇ ਸੰਵਿਧਾਨ ਉਸ ਨੂੰ ਇਸ ਚੀਜ਼ ਦੀ ਇਜਾਜ਼ਤ ਦਿੰਦਾ ਹੈ, ਪਰ ਧੱਕੇ ਨਾਲ ਜਾਂ ਸਕੈਮ ਕਰਕੇ ਉਸ ਨੂੰ ਇਸ ਵਿੱਚ ਲੈ ਕੇ ਆਉਣਾ ਉਹ ਬਹੁਤ ਗਲਤ ਹੈ। ਅਸੀਂ ਉਸ ਦੀ ਹੀ ਗੱਲ ਕਰ ਰਹੇ ਹਾਂ। ਪੰਜਾਬ ਵਿੱਚ ਕਈ ਇਲਾਕੇ ਅਜਿਹੇ ਹਨ ਜਿੱਥੇ ਸਿੱਖਾਂ ਲਈ ਅਲੱਗ ਗੁਰਦੁਆਰੇ ਬਣੇ ਨੇ ਤੇ ਦੂਸਰੀਆਂ ਜਾਤਾਂ ਲਈ ਅਲੱਗ ਗੁਰਦੁਆਰਾ ਸਾਹਿਬ ਬਣੇ ਨੇ, ਤੇ ਇਸੇ ਚੀਜ਼ ਦਾ ਹੀ ਫਾਇਦਾ ਉਠਾ ਕੇ ਇਹਨਾਂ ਲੋਕਾਂ ਨੂੰ ਹੀ ਕਨਵਰਟ ਕੀਤਾ ਜਾ ਰਿਹਾ sikhism ਤੋਂ christian ਵਿੱਚ। ਹੁਣ ਕਨਵਰਟ ਕਰਨ ਦੀ ਜਿਹੜੀ ਅਗਲੀ ਤਰੀਕਾ ਉਹ ਵਰਤਦੇ ਨੇ ਉਹ ਹੈ ਫੇਕ ਟਰੀਟਮੈਂਟ। ਅੱਜ ਤੁਸੀਂ ਦੇਖੋਗੇ ਕਿ ਪੰਜਾਬ ਵਿੱਚ ਜਗ੍ਹਾ ਜਗ੍ਹਾ 'ਤੇ ਸਭਾ ਲੱਗਦੀ ਹੈ ਤੇ ਨਾਲ ਹੀ ਉਹਨਾਂ ਦੇ ਪੋਸਟਰ ਵੀ ਲੱਗਦੇ ਆ ਸਭਾ ਦੇ, ਜਿਸ ਵਿੱਚ ਸਭਾ ਦੀ ਡੇਟ ਲਿਖੀ ਹੁੰਦੀ ਹੈ, ਟਾਈਮ ਲਿਖਿਆ ਹੁੰਦਾ ਹੈ ਤੇ ਨਾਲ ਇਹ ਵੀ ਲਿਖਿਆ ਹੁੰਦਾ ਕਿ ਉਸ ਦਿਨ ਖਾਣਾ ਫ੍ਰੀ ਮਿਲੇਗਾ। ਤੇ ਆਪਣੇ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਜਾਂਦੇ ਆ ਤੇ ਉੱਥੇ ਉਹਨਾਂ ਦੇ ਸਾਹਮਣੇ ਜਾਦੂ ਤੇ ਚਮਤਕਾਰ ਦਿਖਾਇਆ ਜਾਂਦਾ ਕਿ ਜਿਵੇਂ ਕਿ ਗੂੰਗੇ ਬੋਲਣ ਲੱਗ ਜਾਂਦੇ ਆ, ਇੱਕ ਮਿੰਟ ਵਿੱਚ ਆਤਮਾ ਪਵਿੱਤਰ ਹੋ ਜਾਂਦੀ ਹੈ, ਅਤੇ ਪੰਤਾਲੀ ਸਾਲਾਂ ਦੇ ਅੰਨ੍ਹੇ ਇਨਸਾਨ ਦੀ ਇੱਕ ਝਟਕੇ ਨਾਲ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਂਦੀ ਹੈ। ਅਤੇ ਇਹ ਸਭਾ ਵਿੱਚ ਇਹ ਸਾਰੇ ਚਮਤਕਾਰ ਹੁੰਦੇ ਨੇ। ਇਸ ਦਾ ਲਾਈਵ ਟੈਲੀਕਾਸਟ ਵੀ ਕੀਤਾ ਜਾਂਦਾ। ਇਹਨਾਂ ਦੇ ਮਿਲੀਅਨ ਵਿੱਚ ਵਿਊ ਹੁੰਦੇ ਨੇ। ਇੱਥੇ ਇਨਸਾਨਾਂ ਨੂੰ ਝੂਠੀ ਉਮੀਦ ਵੇਚੀ ਜਾਂਦੀ ਹੈ ਕਿ ਕਿਸੇ ਬਿਮਾਰੀ ਨੂੰ ਠੀਕ ਕਰਨ ਦੀ, ਜਿਸ ਦਾ ਇਲਾਜ ਮੈਡੀਕਲ ਸਾਇੰਸ ਕੋਲ ਵੀ ਨਹੀਂ ਹੁੰਦਾ। ਇਹ ਵੱਡੀ ਤੋਂ ਵੱਡੀ ਬਿਮਾਰੀ ਨੂੰ ਮਿੰਟ 'ਚ ਖਤਮ ਕਰ ਦਿੰਦੇ ਆ। ਬਸ ਕਾਰਨ ਇਹ ਹੈ ਕਿ ਤੁਸੀਂ ਬਸ ਸਾਡਾ ਧਰਮ ਅਪਣਾਓ, ਆਪਣਾ ਧਰਮ ਬਦਲ ਲਓ। ਇਸ ਸਿਚੁਏਸ਼ਨ ਵਿੱਚ ਆਮ ਮਜਬੂਰ ਇਨਸਾਨ ਕੀ ਕਰੇਗਾ? ਇੱਥੇ ਪ੍ਰਾਰਥਨਾ ਤੇ ਠੀਕ ਕਰਨ ਦੀ ਮੋਟੀ ਫੀਸ ਵੀ ਲਈ ਜਾਂਦੀ ਹੈ। ਪੰਜਾਬ ਵਿੱਚ ਬਹੁਤ ਸਾਰੇ christian ਦੇ ਸਕੂਲ ਨੇ। ਇਹਨਾਂ ਸਕੂਲਾਂ ਵਿੱਚ ਜਿਹੜੇ ਪਰਿਵਾਰ ਕਨਵਰਟ ਹੁੰਦੇ ਨੇ christian ਧਰਮ ਵਿੱਚ, ਉਹਨਾਂ ਦੇ ਬੱਚਿਆਂ ਦੀ ਫੀਸ ਬਿਲਕੁਲ ਹੀ ਥੋੜ੍ਹੀ ਹੁੰਦੀ ਹੈ ਜਾਂ ਨਾ ਮਾਤਰ ਹੁੰਦੀ ਹੈ। ਅਤੇ ਇੱਥੇ ਵੀ ਬਹੁਤ ਸਾਰੇ ਲੋਕ ਕਨਵਰਟ ਹੋ ਜਾਂਦੇ ਆ christian ਧਰਮ ਵਿੱਚ। ਇਸ ਤੋਂ ਇਲਾਵਾ ਜਿਹੜਾ ਦੂਜਾ ਲਾਲਚ ਦਿੱਤਾ ਜਾਂਦਾ ਹੈ ਯੂਥ ਨੂੰ, ਉਹ ਹੈ ਵੀਜ਼ਾ ਲਵਾਉਣ ਦਾ। ਤੁਸੀਂ ਜਾਣਦੇ ਹੋ ਕਿ ਲੋਕਾਂ ਵਿੱਚ ਬਹੁਤ ਕਰੇਜ਼ ਹੈ ਦੂਜੇ ਦੇਸ਼ਾਂ ਵਿੱਚ ਜਾਣ ਦਾ। ਹੁਣ ਤੁਸੀਂ ਜੇਕਰ ਯੰਗ ਜਨਰੇਸ਼ਨ ਦੀ ਕੋਈ ਇੰਟਰਵਿਊ ਦੇਖੋ ਤਾਂ ਉਸ ਵਿੱਚ ਉਹ ਆਪ ਦੱਸਦੇ ਹੈ ਕਿ ਜਦੋਂ ਤੋਂ ਅਸੀਂ christian ਧਰਮ ਵਿੱਚ ਆਏ ਹਾਂ ਅਤੇ ਉਸ ਤੋਂ ਬਾਅਦ ਹੀ ਸਾਡਾ ਵੀਜ਼ਾ ਆਇਆ। ਇਹ ਵੀ ਹੈ ਕਿ christian ਦੇ ਲੋਕਾਂ ਨੇ ਬਹੁਤ ਘਰ ਵੀ ਬਣਾਏ ਨੇ ਅਤੇ ਉਹਨਾਂ ਦੀ ਮਦਦ ਵੀ ਕੀਤੀ ਹੈ, ਉਹਨਾਂ ਨੂੰ ਰਾਸ਼ਨ ਵਗੈਰਾ ਵੀ ਦਿੱਤਾ। ਪਰ ਇਹ ਸਾਰਾ ਕੰਮ, ਇੰਨੇ ਲੱਖਾਂ ਰੁਪਏ ਦਾ ਕੰਮ ਕਿਸੇ ਇੱਕ ਬੰਦੇ ਦਾ ਤਾਂ ਨਹੀਂ ਹੋ ਸਕਦਾ। ਇਸ ਦੇ ਪਿੱਛੇ ਬਹੁਤ ਔਰਗਨਾਈਜੇਸ਼ਨ ਨੇ ਜਿਹੜੀਆਂ ਉਹ ਇੰਡੀਆ ਵਿੱਚ ਫੰਡ ਕਰਦੀਆਂ ਨੇ। ਮੋਸਟਲੀ ਇਹ ਪੈਸਾ ਯੂਰਪੀਅਨ ਕੰਟਰੀ ਤੋਂ ਆਉਂਦਾ ਅਤੇ ਉਹ ਇੱਕ ਡੋਨੇਸ਼ਨ ਦੇ ਰੂਪ ਵਿੱਚ ਆਉਂਦਾ। ਜ਼ਿਆਦਾਤਰ ਲੋਕਾਂ ਨੂੰ ਆਪਣੇ ਵੱਲ ਅਟਰੈਕਸ਼ਨ ਲਈ ਇਹ ਐਕਟਰਾਂ ਤੋਂ ਵੀ ਪ੍ਰਮੋਸ਼ਨ ਕਰਵਾ ਰਹੇ ਨੇ। ਇਹ ਬਹੁਤ ਵੱਡੇ ਨੈਟਵਰਕ ਦੀ ਤਰ੍ਹਾਂ ਕੰਮ ਕਰ ਰਹੇ ਆ। ਪੰਜਾਬ ਦੇ ਵਿੱਚ ਤਕਰੀਬਨ ਪੈਂਹਠ ਹਜ਼ਾਰ ਪਾਸਟਰ ਡਿਪਲੋਏ ਕੀਤੇ ਗਏ ਨੇ। ਪੰਜਾਬ ਦੇ ਹਰੇਕ ਪਿੰਡ ਵਿੱਚ ਦੋ ਤੋਂ ਤਿੰਨ ਪਰਿਵਾਰ ਅਜਿਹੇ ਜ਼ਰੂਰ ਨੇ ਜੋ ਕਿ ਕਨਵਰਟ ਹੋ ਕੇ christian ਬਣ ਚੁੱਕੇ ਨੇ। ਪੰਜਾਬ ਵਿੱਚ ਨਵੀਆਂ ਤੋਂ ਨਵੀਆਂ ਚਰਚ ਬਣ ਰਹੀਆਂ ਨੇ। ਪੰਜਾਬ ਨੂੰ ਇੱਕ christian ਸਟੇਟ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪਰ ਹੁਣ ਧਿਆਨ ਦੇਣ ਦੀ ਗੱਲ ਇਹ ਹੈ ਕਿ ਇਸ ਵਿੱਚ ਇਕੱਲਾ ਸਿੱਖ ਧਰਮ ਨਹੀਂ, ਬਲਕਿ ਹੋਰ ਵੀ ਸਾਰੇ ਧਰਮਾਂ ਦਾ ਨੁਕਸਾਨ ਹੋ ਰਿਹਾ। ਪੰਜਾਬ ਵਿੱਚ ਵੱਡੇ ਵੱਡੇ ਪਾਸਟਰ ਨੂੰ ਪੁਲਿਸ ਸਿਕਿਉਰਿਟੀ ਦਿੱਤੀ ਹੋਈ ਹੈ। ਅੱਜ ਪੰਜਾਬ ਵਿੱਚ ਇਹ ਪਾਸਟਰਾਂ ਦੀ ਪਾਵਰ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਪੰਜਾਬ ਵਿੱਚ ਇਹਨਾਂ ਨੇ ਆਪਣੀ ਇੱਕ ਪਾਰਟੀ ਬਣਾ ਲਈ ਹੈ, ਜਿਸ ਦਾ ਨਾਮ ਹੈ ਯੂਨਾਈਟਿਡ ਪੰਜਾਬ ਪਾਰਟੀ।
ਵੈਸਟਰਨ ਕੰਟਰੀਆਂ ਦੇ ਲੋਕ ਵੀ ਇਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਵੈਸਟਰਨ ਕੰਟਰੀਆਂ ਵਿੱਚ ਵੀ ਇਹਨਾਂ ਦੇ ਵਿਰੁੱਧ ਪ੍ਰੋਟੈਸਟ ਹੋ ਰਹੇ ਨੇ। ਜੇਕਰ ਤੁਸੀਂ ਇੰਟਰਨੈਟ 'ਤੇ ਦੇਖੋਗੇ ਤਾਂ ਉਹਨਾਂ ਕੰਟਰੀਆਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਤੁਹਾਨੂੰ ਮਿਲ ਜਾਣਗੀਆਂ। ਜਿਵੇਂ ਹਰ ਧਰਮ ਵਿੱਚ ਗਲਤ ਲੋਕ ਹੁੰਦੇ ਨੇ ਤੇ ਉਸੇ ਤਰ੍ਹਾਂ ਧਰਮ ਵਿੱਚ ਸਹੀ ਲੋਕ ਵੀ ਹੁੰਦੇ ਨੇ, ਪਰ ਤੁਹਾਨੂੰ ਇਹ ਫਰਕ ਸਮਝਣਾ ਪਵੇਗਾ ਕਿ ਕੌਣ ਤੁਹਾਨੂੰ ਸਹੀ ਰਾਹ ਦਿਖਾ ਰਿਹਾ ਤੇ ਕੌਣ ਤੁਹਾਡੀ ਮਜਬੂਰੀ ਦਾ ਫਾਇਦਾ ਚੱਕ ਰਿਹਾ। ਅੱਜ ਜੋ ਵੀ ਪੰਜਾਬ ਵਿੱਚ ਹੋ ਰਿਹਾ, ਜਾਂ ਤਾਂ ਉਹ ਗੌਰਮੈਂਟ ਜੇ ਕੋਈ ਐਕਸ਼ਨ ਲਵੇ ਠੀਕ ਹੋ ਸਕਦਾ, ਤੇ ਦੂਜਾ ਲੋਕਾਂ ਨੂੰ ਇੰਨਾ ਜ਼ਿਆਦਾ ਅਵੇਅਰ ਹੋਣਾ ਪਊਗਾ ਕਿ ਉਹਨਾਂ ਨੂੰ ਪਤਾ ਲੱਗ ਜੂ ਕਿ ਇਹ ਸਾਰਾ ਧੋਖਾ ਹੈ, ਤੇ ਜਲਦੀ ਇਸ ਚੀਜ਼ ਦੇ ਬਾਰੇ ਅਵੇਅਰ ਹੋਣ ਦੀ ਲੋੜ ਹੈ ਤਾਂ ਕਿ ਆਪਣੇ ਧਰਮ ਨੂੰ ਬਚਾਇਆ ਜਾ ਸਕੇ। ਉਮੀਦ ਹੈ ਕਿ ਅੱਜ ਦੀ ਸਾਡੀ ਵੀਡੀਓ ਤੁਹਾਨੂੰ ਪਸੰਦ ਆਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।